ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਹੈ ਜੋਤੀ ਸਰੂਪ ਸਾਹਿਬ ਤੇ ਇਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਸੀ। ਪਿਆਰੀ ਸਾਧ ਸੰਗਤ ਜੀ, ਇਹ ਦੇਖੋ ਕਿੰਨੀ ਮਹਿੰਗੀ ਜ਼ਮੀਨ ਹੋਊਗੀ ਤੇ ਹੈਗੀ ਆ ਤੇ ਰਹਿਣੀ ਵੀ ਆ। ਤੇ ਇਹ ਅਸਥਾਨ ਦੇਖੋ, ਉਹ ਸਮੇਂ ਦੇ ਵਿੱਚ ਮੋਹਰਾਂ ਦਾ ਬੋਲਬਾਲਾ ਚੱਲਦਾ ਸੀ ਤੇ ਜਿੰਨੀਆਂ ਮੋਹਰਾਂ ਗਿਣ ਕੇ ਟਿਕਾਈਆਂ ਗਈਆਂ, ਉਹ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਆ ਤੇ ਉੱਥੇ ਸੰਸਕਾਰ ਕੀਤਾ ਗਿਆ ਸੀ, ਉੱਥੇ ਹੀ ਮੋਹਰਾਂ ਨੂੰ ਖੜ੍ਹੀਆਂ ਕਰਕੇ ਤੇ ਵਜ਼ੀਰ ਖਾਨ ਨੂੰ ਦਿੱਤੀਆਂ ਗਈਆਂ ਸੀ ਤੇ ਬਾਅਦ ਵਿੱਚ ਉਹ ਜ਼ਮੀਨ ਖਰੀਦੀ ਗਈ ਸੀ ਸੰਸਕਾਰ ਵਾਸਤੇ। ਦੇਖੋ ਕਿੱਡੀ ਵੱਡੀ ਕੁਰਬਾਨੀ ਆ ਇਹ। ਦੁਨੀਆ ਦੀ ਸਭ ਤੋਂ ਮਹਿੰਗੀ ਇਹ ਜ਼ਮੀਨ ਆ, ਕਿਉਂਕਿ ਸੰਸਕਾਰ ਵਾਸਤੇ ਹੀ ਜੋ ਇੰਨੀਆਂ ਮੋਹਰਾਂ ਉਹ ਵੀ ਖੜ੍ਹੀਆਂ ਕਰਕੇ ਦਿੱਤੀਆਂ ਜਾਣ ਤੇ ਉਹ ਕਿੰਨੀ ਮਹਿੰਗੀ ਜ਼ਮੀਨ ਹੋਊਗੀ। ਇੰਨੀ ਪਵਿੱਤਰ ਜਗ੍ਹਾ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਕਿ ਦਰਸ਼ਨ ਹੋ ਸਕਣ। ਪਿਆਰੀ ਸਾਧ ਸੰਗਤ ਜੀ, ਇਸ ਅਸਥਾਨ ਤੇ ਆ ਕੇ ਵੀ ਜ਼ਰੂਰ ਦਰਸ਼ਨ ਕਰਿਓ ਇੰਨੀ ਮਹਿੰਗੀ ਜ਼ਮੀਨ ਦੇ, ਤੇ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਸਾਹਿਬ ਜੀ ਦਾ ਆਤਮ ਸੰਸਕਾਰ ਕੀਤਾ। ਆਹ ਦੇਖੋ ਪਿਆਰੀ ਸਾਧ ਸੰਗਤ ਜੀ, ਉੱਤੋਂ ਗੁੰਮਟ ਬਣ ਰਿਹਾ ਗਾ ਤੇ ਇੱਧਰ ਸਰੋਵਰ ਆ। ਸਰੋਵਰ ਦੇ ਵਿੱਚ ਮਛਲੀਆਂ ਵੀ ਬਹੁਤ ਨੇ। ਦੇਖੋ ਬਈ, ਪਵਿੱਤਰ ਜਗ੍ਹਾ ਦੇ ਦਰਸ਼ਨ ਕਰੋ। ਇਹ ਸਰੋਵਰ, ਕਿਉਂਕਿ ਕਿਸੇ ਵੀ ਚੀਜ਼ ਨੂੰ ਪਕੜ ਕਰਨ ਦੇ ਵਿੱਚ ਪਾਣੀ ਜ਼ਿਆਦਾ ਮੌਜੂਦ ਹੁੰਦਾ, ਇਸੇ ਕਰਕੇ ਸਰੋਵਰ ਬਣਾਏ ਜਾਂਦੇ ਹੈਗੇ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਬਾਣੀ ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਬਾਣੀ ਦਾ ਜੋ ਅਸਰ ਆ, ਉਹ ਪਾਣੀ ਜ਼ਿਆਦਾ ਖਿੱਚ ਕਰਦਾ ਗਾ ਤੇ ਇਸੇ ਕਰਕੇ ਗੁਰੂ ਸਾਹਿਬ ਨੇ ਜੋ ਸਰੋਵਰ ਬਣਾਏ ਸੀ। ਤੇ ਦੇਖੋ, ਆਹ ਪਾਰਕਿੰਗ ਆ ਇੱਧਰਲੇ ਪਾਸੇ, ਜਦੋਂ ਵੀ ਤੁਸੀਂ ਆਉਣਾ ਹੈ ਤੇ ਇਸ ਪਾਰਕਿੰਗ ਦੇ ਵਿੱਚ ਗੱਡੀਆਂ, ਕਾਰਾਂ, ਮੋਟਰਸਾਈਕਲ ਕੋਈ ਵੀ ਖਿਲਾਰ ਸਕਦੇ ਆ, ਕਿਉਂਕਿ ਸੌਖਾ ਹੋ ਜਾਂਦਾ ਗਾ, ਬੇਚਿੰਤ ਹੋ ਜਾਂਦਾ ਬੰਦਾ। ਤੇ ਆਹ ਤੁਸੀਂ ਬਾਹਰ ਦਾ ਦ੍ਰਿਸ਼ ਕਰੋ। ਆਹ ਸੜਕ ਚੰਡੀਗੜ੍ਹ ਤੇ ਇੱਧਰ ਜੋ ਫਤਿਹਗੜ੍ਹ ਗੁਰਦੁਆਰਾ ਸਾਹਿਬ ਆ, ਉੱਧਰ ਨੂੰ ਜਾ ਰਹੀ ਆ। ਆਹ ਚੰਡੀਗੜ੍ਹ ਨੂੰ ਰਸਤਾ ਜਾ ਰਿਹਾ ਹੈਗਾ ਸਿੱਧਾ। ਚੰਡੀਗੜ੍ਹ ਇੱਥੋਂ 30 ਕੁ ਕਿਲੋਮੀਟਰ ਦੂਰੀ ਤੇ ਆ। ਤੇ ਕਰੋ ਦਰਸ਼ਨ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੋ ਕਿ ਸੰਗਤ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।